ਜਵਾਕਾਂ ਨੂੰ ਸਾਡੇ ਨੂੰ ਵਿਆਹੁਣ ਨੂੰ ਕੋਈ ਥਾਂ ਨਹੀਂ ਰਹੇਗੀ, ਜਗ੍ਹਾ ਨਹੀਂ ਰਹੇਗੀ, ਨਾ ਉਹਨਾਂ ਨੂੰ ਨੌਕਰੀ ਮਿਲੀ 10 ਸਾਲਾਂ 'ਚ, ਨੌਕਰੀ ਤੋਂ ਟੱਪ ਗਏ ਤੇ ਗਾਹਾਂ ਛੋਕਰੀ ਕੰਨੀ ਵੀ ਟੱਪ ਗਏ, ਉਹ ਨਹੀਂ ਮਿਲਦੀ। ਦੱਸੋ ਕਿੱਧਰ ਜਾਣ?
ਮਿੱਤਰ ਪਿਆਰਿਓ, ਹਰਿਆਣੇ ਦੇ ਵਿੱਚ ਖੜੇ ਆ। ਹਰਿਆਣਾ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਆ ਕਿਉਂਕਿ ਹਰਿਆਣਾ ਦੇ ਵਿੱਚ ਵੋਟਾਂ ਪੈ ਰਹੀਆਂ ਨੇ।
ਉਹ ਜੀ, ਇਹ ਤਾਂ ਵਾਅਦੇ ਹੁੰਦੇ ਇਹਨਾਂ ਦੇ, ਚਲੋ ਆਪਾਂ ਇਹਨਾਂ ਨੂੰ ਕੀ ਇਹਨਾਂ ਨੇ ਦੇਣਾ, ਉਹ ਆਪਦਾ ਇਲਾਜ ਤਾਂ ਦਿੱਲੀ ਕਰਾਉਣ ਜਾਂਦੇ ਨੇ।
ਕੌਣ?
ਭਗਵੰਤ ਮਾਨ ਸਾਹਿਬ।
ਅੱਛਾ।
ਤੇ ਫਿਰ ਆਪਦਾ ਪੋਲੋ ਚ ਕਿਉਂ ਕਰਾਉਂਦੇ, ਇੱਥੇ ਹੀ ਕਰਾ ਲੈਣ।
ਕਿੱਥੇ?
ਆਪਦਾ ਪੰਜਾਬ 'ਚ ਹੀ ਕਰਾ ਲੈਣ, ਜਿੱਥੇ ਕਹਿੰਦੇ ਸੀ ਹਸਪਤਾਲ ਬਣਾਤੇ ਜਾਂ ਉਹ ਬਣਾਤੇ। ਜੇ ਸਰਕਾਰਾਂ ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਪਹਿਲਾਂ।
ਤੁਹਾਨੂੰ ਹਰਿਆਣੇ ਵਾਲਿਆਂ ਨੂੰ ਵੀ ਇਹ ਗੱਲਾਂ ਪਤਾ ਲੱਗ ਗਈਆਂ?
ਤੇ ਪਤਾ ਹੀ ਹੈ ਜੀ, ਰੋਜ਼ ਹੀ ਦੇਖਦੇ ਹਾਂ ਅਸੀਂ, ਜਾਂਦੇ ਆ ਜੋ ਇਲਾਜ ਹੁੰਦੇ ਆ।
ਔਰ ਹਰਿਆਣਾ ਦੇ ਵਿੱਚ ਸਾਰੀਆਂ ਪਾਰਟੀਆਂ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਨੈਲੋ, ਸਭ ਪੱਟਾਂ ਤੇ ਥਾਪੀਆਂ ਮਾਰ ਰਹੀਆਂ, ਜ਼ੋਰ ਲਾ ਰਹੀਆਂ। ਤੇ ਆਪਾਂ ਇਹ ਹਰਿਆਣੇ ਦਾ ਪਿੰਡ ਆ ਲਹਿੰਗੇ ਵਾਲਾ, ਔਰ ਇੱਥੇ ਇਹ ਵੀਰ ਸੱਥ ਦੇ ਵਿੱਚ ਬੈਠੇ ਨੇ, ਆਪਾਂ ਇਹਨਾਂ ਤੋਂ ਪੁੱਛਦੇ ਹਾਂ।
ਮੋਦੀ ਨੂੰ ਵੋਟ ਨਾ ਪਵੇ, ਹੋਰ ਭਈ ਜਿਹਨੂੰ ਮਰਜ਼ੀ ਪਾਈ ਜਾਓ।
ਤੁਹਾਡਾ ਪੂਰੇ ਹਰਿਆਣੇ ਵਾਲਿਆਂ ਦਾ ਇਹੀ ਮੂਡ ਹੈ?
ਬਿਲਕੁਲ, ਬਿਲਕੁਲ। ਹਾਂ, ਵੀ ਉਹਨਾਂ ਨੂੰ ਇੱਥੋਂ ਦਬਲਣਾ ਹੈ। ਸਾਡੇ ਜਵਾਕ ਰਹਿ ਗਏ ਨਸ਼ਿਆਂ ਤੇ ਲੱਗਦੇ ਨੇ, ਰੋਜ਼ ਅਸੀਂ ਧਰਨੇ ਦਿੰਦੇ ਹਾਂ, ਜਵਾਕਾਂ ਬਾਰੇ ਇਕੱਠ ਕਰਦੇ ਫਿਰਦੇ, ਕਮੇਟੀਆਂ ਕਰਦੇ ਫਿਰਦੇ ਨੇ, ਗੋਲੀਆਂ ਉਹ ਖਾਈ ਜਾਂਦੇ, ਨਸ਼ੇ ਉਹ ਖਾਈ ਜਾਂਦੇ। ਜੇ ਆਪਦੀ ਤੂੰ ਡਿਊਟੀ ਦਿੰਦਾ, ਤੇਰੇ ਕੋਲੇ ਟਾਈਮ ਹੀ ਨਾ ਆਇਆ ਨਸ਼ਾ ਕਰਨ ਦਾ, ਤੇ ਤੂੰ ਕਿੱਥੋਂ ਕਰੇਂਗਾ? ਕਰੇਂਗਾ?
ਸਹੀ ਗੱਲ ਹੈ।
ਹੈਂ? ਤੇ ਜੇ ਸਾਡੇ ਜਵਾਕਾਂ ਨੂੰ ਵਾਅਦੇ ਕਰੇ ਸੀ ਨੌਕਰੀ ਦਿੰਦਾ, ਸਾਡੇ ਜਵਾਕ ਬਾਹਰਲੇ ਮੁਲਕ 'ਚ ਕਿਉਂ ਜਾਂਦੇ ਹੁਣ?
ਕਿ ਹਰਿਆਣੇ ਦੇ ਵਿੱਚ ਇਸ ਵਾਰ ਕਿਹੜੀ ਪਾਰਟੀ ਦਾ ਕੀ ਬਣ ਰਿਹਾ। ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੀ ਨਾਂ ਤੁਹਾਡਾ?
ਮੰਦਰ ਸਿੰਘ ਨਾਮ ਹੈ ਜੀ ਮੇਰਾ।
ਅੱਛਾ।
ਪਹਿਲਾਂ ਤਾਂ ਸਭ ਤੋਂ Live Sach TV ਤੁਹਾਡਾ ਚੈਨਲ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ।
ਡਾਕਟਰ ਬਖਸ਼ੀਸ਼ ਸਿੰਘ ਜੀ ਸਾਡੇ ਛੋਟੇ ਜਿਹੇ ਪਿੰਡ ਦੇ ਵਿੱਚ ਪਹੁੰਚੇ, ਸਾਡੀ ਖਬਰਸਾਰ ਲੈ ਰਹੇ ਹੋ ਤੇ ਸਰਕਾਰਾਂ ਤੱਕ ਪਹੁੰਚਾ ਰਹੇ ਹੋ।
ਧੰਨਵਾਦ ਜੀ।
ਹਾਂਜੀ, ਹੁਣ ਦੱਸੋ ਜੀ।
ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਸ ਵਾਰ ਤੁਹਾਡਾ ਕੀ ਮੂਡ ਹੈ? ਬੀਜੇਪੀ ਲਿਆ ਰਹੇ ਹੋ ਦੁਬਾਰਾ ਫੇਰ ਤੀਜੀ ਵਾਰ, ਕਿ ਕਾਂਗਰਸ, ਕਿ ਆਮ ਆਦਮੀ ਪਾਰਟੀ?
ਤਕਰੀਬਨ ਤਾਂ ਸਾਰੇ ਹਰਿਆਣੇ ਦੇ ਹੀ ਮੂਡ ਆ, ਬੀਜੇਪੀ ਭਗਾਓ, ਹਰਿਆਣਾ ਬਚਾਓ।
ਅੱਛਾ।
ਸਾਡੇ ਪਿੰਡ ਦੇ ਵਿੱਚ 950 ਵੋਟ ਆ ਤਕਰੀਬਨ, ਛੋਟਾ ਜਿਹਾ ਪਿੰਡ ਆ, ਉਹਦੇ ਵਿੱਚੋਂ 900 ਪਊਗੀ, ਜਾਣੀ ਕਿ 600, 625 ਵੋਟ ਕਾਂਗਰਸ ਨੂੰ ਜਾਊਗੀ।
ਅੱਛਾ।
ਸਾਡਾ ਕੋਈ, ਅਸੀਂ ਐਂ ਨਹੀਂ ਕਹਿੰਦੇ ਉਹ ਸਰਕਾਰ ਜ਼ਿਆਦਾ ਚੰਗੀ ਹੈ, ਉਹ ਚੰਗੀ ਹੈ, ਜਿਹੜੀ ਬੀਜੇਪੀ ਹੈ ਨਾ,
ਬੀਜੇਪੀ ਦਾ ਕਿੰਨਾ ਕੁ ਵਿਰੋਧ ਹੈ?
ਬੀਜੇਪੀ ਦਾ ਫੁੱਲ ਵਿਰੋਧ ਹੈ। ਜਿਵੇਂ ਕਿ ਤੁਸੀਂ ਅੰਦੋਲਨ ਤੋਂ ਛੇੜ ਲਓ, ਅੱਜ ਵੀ ਵੇਖ ਲਓ, ਪਹਿਲਾਂ ਤਾਂ ਮੋਦੀ ਨੇ 2014 ਦਾ ਵਾਅਦਾ ਕਰਿਆ ਸੀ 15 ਲੱਖ ਦਾ ਕਾਲੇ ਧਨ ਵਾਲਾ, ਝੂਠ ਹੋਇਆ? 145 ਕਰੋੜ ਦੀ ਆਬਾਦੀ ਦੇ ਵਿੱਚੋਂ ਇੱਕ ਬੰਦਾ ਵੀ ਬਾਂਹ ਨਹੀਂ ਖੜੀ ਕਰ ਸਕਦਾ ਵੀ ਮੈਨੂੰ ਆਇਆ ਹੋਵੇ 1 ਲੱਖ ਹੀ, 15 ਛੱਡੋ। ਦੂਜਾ ਵਾਅਦਾ ਕਰਿਆ ਸੀ 22 ਦੇ ਵਿੱਚ ਵੀ ਮੈਂ ਦੁੱਗਣੀ ਆਮਦਨ ਕਰੂ ਕਿਸਾਨਾਂ ਦੀ, ਹੋਈ? ਫਿਰ ਇੰਨਾ ਤਾਨਾਸ਼ਾਹੀ ਰਾਜ ਆ ਇਹ, ਜੋ ਵੀ ਧਰਨੇ ਤੇ ਬਹਿੰਦਾ, ਦੇਖੋ ਕਿਸਾਨ ਬੈਠੇ ਆ ਧਰਨੇ ਤੇ, ਇਕੱਲੇ ਕਿਸਾਨ ਨਹੀਂ, ਸਾਡੇ ਨਾਲ ਜਿਹੜਾ ਸਾਡਾ ਸਰਸਾ ਪੈਂਦਾ ਹੈ, ਉੱਥੇ ਆਸ਼ਾ ਵਰਕਰ ਦੇਖੋ ਧਰਨੇ ਤੇ, ਫਿਰ ਪਟਵਾਰੀ ਦੇਖੋ ਧਰਨੇ ਤੇ, ਫਿਰ ਟੀਚਰ ਦੇਖੋ ਧਰਨੇ ਤੇ, ਕਿਸਾਨ ਵੀ ਧਰਨੇ ਤੇ। ਦੱਸੋ 10 ਸਾਲਾਂ ਦੇ ਵਿੱਚ ਜੇ ਕੋਈ ਬੋਲਦਾ, ਮੁੱਦਾ ਉਠਾਉਂਦੇ ਆ, ਸੜਕ ਰੋਕਦੇ ਆ, ਤਾਂ ਇਹਨਾਂ ਤੇ ਪਰਚੇ ਪਾ ਦਿਓ। ਵੀ ਇਹ ਸੜਕਾਂ ਬਣੀਆਂ ਜਿਹੜੀਆਂ, ਇਹ ਕਿਹਦੇ ਚੋਂ ਬਣੀਆਂ? ਸਾਡੇ ਟੈਕਸ ਨਾਲ ਬਣੀਆਂ, ਸਰਕਾਰਾਂ ਨਹੀਂ ਬਣਾਤੀਆਂ।
ਪਰ ਮੋਦੀ ਤਾਂ ਹਰਿਆਣੇ 'ਚ ਆ ਕੇ ਦਾਅਵਾ ਕਰ ਰਿਹਾ ਕਿ ਅਸੀਂ ਜਿੱਤਾਂਗੇ, ਫੇਰ ਸਰਕਾਰ ਬਣਾਵਾਂਗੇ।
ਮੋਦੀ ਤਾਂ ਬਹੁਤ ਦਾਅਵੇ ਕਰਦਾ। ਮੋਦੀ ਤਾਂ ਇਹ ਕਹਿੰਦਾ ਫਿਰ 400 ਪਾਰ, ਐਤਕੀ ਵਾਰ 400 ਪਾਰ, 240 'ਚ ਹੀ ਰਹਿ ਗਿਆ। ਇਹ ਵਾਅਦੇ ਥੋੜੀ ਤਾਂ ਮੈਂ ਕਹਿ ਦੂੰਗਾ ਮੈਂ ਇੰਨੀਆਂ ਆਉਣਗੀਆਂ। ਇਹ ਤਾਂ ਲੋਕਾਂ ਦਾ ਫੈਸਲਾ, ਲੋਕਾਂ ਨੇ ਮਨ ਬਣਾ ਲਿਆ, ਪੂਰਾ ਹੀ ਮਨ ਬਣਾ ਲਿਆ। ਕਾਂਗਰਸ ਕਲੀਅਰ ਆਊਗੀ ਹਰਿਆਣੇ ਦੇ ਵਿੱਚ।
ਬੀਜੇਪੀ ਦਵਲਣੀ ਹੈ।
ਬੀਜੇਪੀ ਦਵਲਣੀ ਆ, ਪੂਰਾ ਹੀ ਮਨ ਬਣਾ ਲਿਆ। ਬੀਜੇਪੀ ਐਡੀ ਹੁਣ ਇੰਨਾ ਤਾਨਾਸ਼ਾਹੀ ਕਰ ਰਹੀ ਆ, ਹਰ ਪਰਚਿਆਂ ਦਾ, ਹਰ ਹੋਰ ਕਿਸਾਨਾਂ। ਪਹਿਲਾਂ ਖੱਟੜ ਦਾ ਬਿਆਨ ਵੀ ਆਇਆ, ਹੁਣ ਦੇਖ ਹੀ ਲਿਆ, ਇਹ ਕਿ ਇਹ ਤਾਂ ਕਿਸਾਨ ਹੀ ਨਹੀਂ। ਵੀ ਹੋਰ ਕਿਹਦਾ ਖਾ ਰਹੇ ਹੋ ਤੁਸੀਂ? ਇਹ ਕਿਸਾਨ ਨਹੀਂ ਜਿਹੜੇ ਧਰਨਿਆਂ ਤੇ ਬੈਠੇ ਆ?
ਖੱਟਰ ਨੇ ਤਾਂ ਇਹ ਵੀ ਬਿਆਨ ਦਿੱਤਾ 2 ਦਿਨ ਪਹਿਲਾਂ, ਉਹ ਕਹਿੰਦਾ ਵੀ ਜਿਹੜੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਅਸੀਂ ਪੰਜਾਬ ਵਾਲੇ ਕਿਸਾਨ ਰੋਕੇ ਨੇ, ਕਹਿੰਦਾ ਵੀ ਇਹ ਹੁੱਲੜਬਾਜ਼ ਨੇ, ਇਹ ਖਰੂਦੀ ਨੇ, ਔਰ ਕਹਿੰਦਾ ਜਿਹੜੇ ਹਰਿਆਣੇ ਦੇ ਕਿਸਾਨ ਨੇ ਉਹ ਬਹੁਤ ਖੁਸ਼ ਨੇ ਵੀ ਰੋਕਿਆ ਹੋਇਆ ਉਹਨਾਂ ਨੂੰ।
ਕਿਉਂ, ਹਰਿਆਣੇ ਦੇ ਕਿਸਾਨ ਵੀ ਦੇਖੋ ਥਾਂ ਥਾਂ ਤੇ ਬੀਜੇਪੀ ਦੇ ਮਗਰ ਪੈ ਰਹੇ ਨੇ। ਉਹ ਤਾਂ ਕਹਿ ਰਹੇ ਆ, ਪੈ ਰਹੇ ਨਾ, ਹਰ ਥਾਂ ਧਰਨਾ ਲੱਗ ਰਿਹਾ, ਹਰ ਥਾਂ ਰੋਕ ਰਹੇ ਨੇ। ਅੰਬਾਲੇ ਦੇਖ ਲਓ, ਕੁਰੂਕਸ਼ੇਤਰ ਦੇਖ ਲਓ, ਕਿਤੇ ਵੀ ਦੇਖ ਲਓ, ਕਰਨਾਲ ਦੇਖ ਲਓ, ਇੱਥੇ ਦੇਖ ਲਓ, ਜਿੱਥੇ ਵੀ ਹਿਸਾਰ ਦੇਖ ਲਓ ਸਥਾਨ।
ਅਸੀਂ ਇੱਕ ਚੀਜ਼ ਦੇਖੀ ਆ ਵੀ ਤੁਹਾਡੇ ਪਿੰਡਾਂ ਦੇ ਵਿੱਚ ਬੀਜੇਪੀ ਦੇ ਪੋਸਟਰ ਵੀ ਨਹੀਂ ਲੱਗੇ, ਪੋਸਟਰ ਲਾਉਣ ਵੀ ਨਹੀਂ ਆ ਰਹੇ।
ਨਹੀਂ ਜੀ, ਲਾਉਂਦੇ ਆ ਤਾਂ ਲਾਉਣ ਹੀ ਨਹੀਂ ਦਿੰਦੇ ਸਾਡੇ ਲੋਕ।
ਅੱਛਾ, ਪੋਸਟਰ ਵੀ ਨਹੀਂ ਲਾਉਣ ਦਿੰਦੇ ਲੋਕ?
ਨਹੀਂ ਦਿੰਦੇ ਜੀ, ਹਾਂ।
ਅੱਛਾ।
ਜਦੋਂ ਤਾਨਾਸ਼ਾਹੀ ਰਾਜ ਹੈ ਜੀ, ਪਰਚੇ ਪਾ ਰਹੇ ਨੇ, ਇਹ ਤੰਗ ਕਰ ਰਹੇ ਇਹਨਾਂ ਨੂੰ, ਐਂ ਪਰਚੇ ਪਾ ਕੇ ਅਸੀਂ ਡਰਾ ਲਾਂਗੇ, ਧਮਕਾ ਲਾਂਗੇ। ਇੱਕ ਨੂੰ ਧਮਕਾਉਣਗੇ, ਦੋ ਨੂੰ, 100 ਨੂੰ, 1000 ਨੂੰ, ਸਾਰੇ ਤਿਆਰ ਆ ਨਾ ਅਸੀਂ। ਸਾਨੂੰ ਪਤਾ ਇਹ ਰਾਜ ਆਊਗਾ, ਇਹ ਕੰਮ ਰਿਹਾ, ਮਾੜੇ ਕੰਮ ਕਰ ਰਿਹਾ, ਤਾਂ ਕਰਕੇ। ਹੋਰ ਸਾਡਾ ਕੋਈ ਨਿੱਜੀ ਵਿਰੋਧ ਨਹੀਂ ਸੀ ਬੀਜੇਪੀ ਨਾਲ, ਇਸੇ ਕਰਕੇ ਹੀ ਹੈ ਵੀ ਇਹ ਤੰਗ ਬਹੁਤ ਕਰ ਰਹੀ ਹੈ, ਪਰੇਸ਼ਾਨ, ਫਿਰ ਕੋਈ ਵਾਅਦਾ ਨਹੀਂ ਪੂਰਾ ਕਰਿਆ।
ਤੇ ਬੀਜੇਪੀ ਚਲੋ ਠੀਕ ਆ, ਤੁਹਾਡਾ ਵਿਰੋਧ ਬਣ ਗਿਆ। ਆਮ ਆਦਮੀ ਪਾਰਟੀ ਨੇ ਪੰਜਾਬ 'ਚ ਸਰਕਾਰ ਬਣਾਈ ਹੋਈ ਆ ਤੇ ਉਹ ਵੀ ਆ ਰਹੇ ਆ ਪ੍ਰਚਾਰ ਕਰਨ, ਕੇਜਰੀਵਾਲ ਸਾਹਿਬ ਆ ਰਹੇ ਆ, ਭਗਵੰਤ ਮਾਨ ਸਾਹਿਬ ਆ ਰਹੇ ਆ, ਉਹ ਵੀ ਕਹਿ ਰਹੇ ਆ ਹਰਿਆਣੇ 'ਚ ਆ ਕੇ ਤੁਹਾਨੂੰ ਵੀ ਪੰਜਾਬ 'ਚ ਅਸੀਂ ਇਲਾਜ ਕ੍ਰਾਂਤੀ ਲੈ ਆਂਦੀ, ਸਿੱਖਿਆ ਕ੍ਰਾਂਤੀ ਲੈ ਆਂਦੀ, ਤੇ ਤੁਸੀਂ ਵੀ ਜੇ ਚਾਹੁੰਦੇ ਹੋ ਵੀ ਇੱਥੇ ਇਲਾਜ ਲੋਕਾਂ ਦਾ ਵਧੀਆ ਹੋਵੇ, ਵਧੀਆ ਹਸਪਤਾਲ ਬਣਨ, ਤਾਂ ਪਾਓ ਵੋਟਾਂ। ਤੇ ਫਿਰ ਉਹਨਾਂ ਨੂੰ ਪਾ ਰਹੇ ਹੋ ਕਿ ਨਹੀਂ?
ਬਾਕੀ ਇੱਥੇ ਕੋਈ ਉਹਨਾਂ ਦਾ ਚਿਹਰਾ ਨਹੀਂ। ਬਾਕੀ ਅਸੀਂ ਇਹ ਮਨ ਇਹ ਬਣਾਇਆ ਵੀ ਅੱਜ ਇਹਨੂੰ ਕਾਂਗਰਸ ਹੀ ਹਰਾ ਰਹੀ ਹੈ। ਕਿਉਂ ਜੇ ਕੁਝ ਵੋਟਾਂ ਆਮ ਨੂੰ ਚਲੀਆਂ ਗਈਆਂ ਜਾਂ ਦੂਜੀਆਂ ਪਾਰਟੀਆਂ ਨੂੰ ਚਲੀਆਂ ਗਈਆਂ ਤਾਂ ਬੀਜੇਪੀ ਫੇਰ ਨਾ ਬਣਾ ਜੇ।
ਮਤਲਬ ਤੁਹਾਡਾ ਹਰਿਆਣੇ ਦੇ ਕਿਸਾਨਾਂ ਦਾ ਇੱਕ ਇਹੀ ਤਹੱਈਆ ਵੀ ਬੀਜੇਪੀ ਨੂੰ ਹਟਾਉਣਾ, ਜੋ ਮਰਜ਼ੀ ਕਰਨਾ।
ਵੀ ਤਾਂ ਕਰਕੇ ਕਾਂਗਰਸ ਨੂੰ ਪਾਓ, ਕਾਂਗਰਸ ਹੀ ਇਹਨੂੰ ਭਜਾ ਰਹੀ ਹੈ ਆਹ ਗੱਲ ਆ ਜੀ।
ਜੀ।
ਬਾਕੀ ਬੀਜੇਪੀ ਦਾ ਹੀ ਵਿਰੋਧ ਆ ਜ਼ਿਆਦਾ ਤੌਰ ਤੇ।
ਇਹਨਾਂ ਨੇ ਕੁਝ ਕਰਿਆ ਨਹੀਂ।
ਇਹ ਤੁਸੀਂ ਦੇਖ ਸਕਦੇ ਹੋ, ਕਾਫੀ ਗਿਣਤੀ ਬਾਈ ਜੀ ਹੋਰੀ ਹਰਿਆਣੇ ਦੇ ਪਿੰਡ ਲਹਿੰਗੇ ਵਾਲਾ ਦੇ ਵਿੱਚ ਬੈਠੇ ਨੇ। ਹਾਂਜੀ ਬਾਪੂ ਜੀ, ਕੀ ਮੂਡ ਐ ਐਤਕੀ? ਬੀਜੇਪੀ ਲਿਆਉਣੀ ਤੀਜੀ ਵਾਰ?
ਕੀ ਲਿਆ ਕੇ ਕੱਢਾਂਗੇ ਇਹਨਾਂ ਚੋਂ?
ਕਿਉਂ?
ਕੁਛ ਨਹੀਂ ਕੱਢਣਾ ਇਹਨਾਂ ਚੋਂ।
ਨਜ਼ਾਰਾ ਨਹੀਂ ਦਿੱਤਾ ਬੀਜੇਪੀ ਨੇ ਪੂਰਾ?
ਨਹੀਂ, ਬੰਦੇ ਤਾਂ ਚੰਗੇ ਸੀ, ਵਿੱਚ ਮਾੜੇ ਹੋ ਗਏ ਸੀ, ਠੋਟ ਹੋ ਗਏ।
ਅੱਛਾ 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 ਨਹੀਂ, ਮੋਦੀ ਸਾਹਿਬ ਤਾਂ ਬਹੁਤ ਚੰਗੇ ਬੰਦੇ ਨੇ।
ਬੰਦਾ ਚੰਗਾ ਹੈ, ਮਾੜਾ ਨਹੀਂ, ਪੈਸੇ ਪੂਸੇ ਬਹੁਤ ਭੇਜਦਾ ਹੈ। ਪਰ ਉਹ ਥੋੜਾ ਜਿਹਾ ਸਾਨੂੰ ਤੰਗ ਜ਼ਿਆਦਾ।
ਕਿੰਨੇ ਕਰੋੜ ਜੋੜ ਲਿਆ ਫਿਰ?
ਮੈਂ ਤਾਂ ਜੋੜ ਲਿਆ 20-30 ਲੱਖ।
ਅੱਛਾ, ਮੋਦੀ ਸਾਹਿਬ ਦਾ ਭੇਜਿਆ?
ਜੋੜਿਆ ਸੀ ਮੈਂ 3.5 ਲੱਖ, ਉਹ ਨਰੇਸ਼ ਲੈ ਗਿਆ। ਅੱਛਾ। ਭੱਜ ਗਿਆ ਵਾਣੀਆਂ ਢਲਾਂ ਤੋਂ। ਅੱਛਾ। ਉਸ ਤੋਂ ਬਾਅਦ ਕੁੜੀਆਂ ਦੇ ਪੈਸੇ ਖੁਆ ਬੈਠੇ, 14 ਲੱਖ ਖੁਆ ਬੈਠੇ। ਬਸ ਗੱਲ ਆ ਹੋਈ ਹੈ, 7 ਕਨਾਲ ਜ਼ਮੀਨ ਵੇਚਤੀ, ਵਿਹਲੇ ਹੋ ਗਏ। ਅੱਛਾ। ਵਾਹਿਗੁਰੂ ਗੱਲ।
ਅਸਲ 'ਚ ਇਹ ਸਾਡੇ ਕਿਸਾਨ ਨੇ, ਇਹ ਦਰਦਾਂ ਦੇ ਵਿੱਚ ਵੀ ਹੱਸ ਲੈਂਦੇ ਨੇ। ਤਾਂ ਹਾਂਜੀ, ਕੀ ਮੂਡ ਹੈ ਐਤਕੀ?
ਮੂਡ ਬਸ ਇਹੀ ਆਈ ਜਿਵੇਂ ਤੁਸੀਂ ਕਹਿੰਦੇ ਵੀ ਉਹਨੇ ਭਗਵੰਤ ਮਾਨ ਨੇ ਟੀਕੇ ਉੱਥੇ ਇਲਾਜ ਕਰਾਇਆ ਤੇ ਅਸੀਂ ਇੱਥੇ ਬੈਠੇ ਆ ਤੇ ਬੀਜੇਪੀ ਦਾ ਇਲਾਜ ਕਰ ਰਹੇ ਹਾਂ ਜੀ।
ਅੱਛਾ।
ਹੋਰ ਕਿਸੇ ਦੇ ਨਹੀਂ ਅਸੀਂ ਕਰ ਰਹੇ, ਇਕੱਲੇ ਸੀ ਵੀ ਇੱਕ ਜਵਾਕ ਹੈ। ਅਸੀਂ 8-8 7-7 ਹੁੰਦੇ ਸੀ। ਬੁੜੀ ਕੀ ਬੋਲਦੀ, ਬੁੜੀ ਕਹਿੰਦੀ ਜਾ ਫਲਾਨਾ ਨਹੀਂ ਆਇਆ, ਉਹਨੂੰ ਸੱਦ ਕੇ ਲਿਆ, ਦੇਖ ਕੇ ਲਿਆ। ਤੇ ਹੁਣ ਕਿਹਨੂੰ ਦੇਖ ਕੇ ਲਈਏ, ਕਿੱਥੇ ਲਈਏ ਵੀ ਦੇਖ ਕੇ? ਸਾਡੇ ਇੱਕ ਜਵਾਕ ਉਹ ਬਾਹਰ ਆ, ਇਹਦਾ ਪੋਤਾ ਹੈ, ਆ ਕੋਲੇ ਖੜਾ ਮੇਰੇ ਤਾਏ ਦਾ। ਉਹ ਇੱਕ ਮੁੰਡਾ ਉਹ ਬਾਹਰ ਵਗ ਗਿਆ, ਦੋਨੇ ਮੀਆਂ ਬੀਬੀ ਆ ਬੈਠੇ ਨੇ, ਆ ਬੈਠੇ ਨੇ। ਆ 4 ਦਿਨਾਂ ਨੂੰ ਦੂਜਾ ਛੋਟਾ ਵੀ ਵਗ ਜੂ, ਟੱਲੀਆਂ ਵਰਗੇ ਹੋ ਜਾਣਗੇ, ਐ ਖੜੇ ਨੇ ਤਾਂ ਦੱਸ। ਉਦੋਂ ਪਹਿਲਾਂ ਕਿਤੇ ਇਹ ਨਾ ਵਗ ਜੇ ਹੈ ਜਾ ਸਕਦਾ ਹੈ, ਇਹਦੇ 'ਚ ਕੋਈ ਵੱਡੀ ਗੱਲ ਨਹੀਂ, ਬੇਰੁਜ਼ਗਾਰੀ ਹੋ ਰਹੀ ਹੈ ਜੋ ਮਿਲਦੀ ਕੁਝ ਨਹੀਂ ਸਾਨੂੰ। ਸਾਡਾ ਤਾਂ ਮਸਤਕ ਇਹੀ ਚੀਜ਼ ਦਾ ਹੈ ਵੀ ਸਾਡੇ ਜਵਾਕ ਨੇ ਇਹਦਾ ਨੌਕਰੀ।
ਤੁਹਾਡੇ ਅਸੀਂ ਦੇਖਿਆ ਤੁਹਾਡੇ ਹਰਿਆਣੇ ਦੇ ਪਿੰਡਾਂ 'ਚ ਬੀਜੇਪੀ ਦੇ ਤਾਂ ਇਹਨਾਂ ਪਿੰਡਾਂ 'ਚ ਪੋਸਟਰ ਵੀ ਨਹੀਂ ਲੱਗੇ ਹੋਏ।
ਕਿਉਂ ਲੱਗੇ? ਕਿਉਂ ਰਿਸ਼ਤੇਦਾਰੀ ਰੱਖੀ ਇਹਨਾਂ ਨੇ ਸਾਡੇ ਨਾਲ? ਕੋਈ ਰਿਸ਼ਤੇਦਾਰੀ ਰੱਖੀ? ਆਪ ਤਰਸੀ ਜਾਂਦੇ ਨੇ, ਰੋਟੀਆਂ ਪਕਾਉਣ ਕੰਨੀ ਆਪ ਹੋ ਰਹੇ ਨੇ। ਉਹ ਕਹਿੰਦੇ ਵੀ ਸਾਡੀਆਂ ਰੋਟੀਆਂ ਕੌਣ ਪਕਾਊ, ਕੌਣ ਪਕਾ ਕੇ ਦਊ ਉਹਨਾਂ ਨੂੰ? ਹਾਂ, ਇਹ ਜੇ ਮੀਆਂ ਬੀਬੀ ਦੇ ਵਿੱਚੋਂ ਇੱਕ ਜਣਾ ਵੀ ਉਹਨਾਂ ਚੋਂ ਨੌਕਰੀ ਤੇ ਲੱਗਿਆ ਹੈ ਤਾਂ ਰੋਟੀਆਂ ਖਾ ਸਕਦੇ ਨੇ, ਰੋਟੀ ਦੇ ਹੱਕਦਾਰ ਆ ਨਾ ਦੋਨੇ। ਤੇ ਬਦਫੈਲੀ ਕਿਉਂ ਕਰਨਗੇ, ਕਿਉਂ ਨਸ਼ੇ ਕਰਨਗੇ ਉਹ? ਆਹੀ ਚੀਜ਼ ਹੈ ਜੀ, ਸਾਡਾ ਤਾਂ ਮਸਤਕ ਹੱਥ ਬੰਨ ਕੇ ਹੈ।
ਮਤਲਬ ਮਤਲਬ ਡਰਦੇ ਹੀ ਬੀਜੇਪੀ ਪੋਸਟਰ ਲਾਉਣ ਨਹੀਂ ਆਉਂਦੀ।
ਹਰ ਬੰਦੇ ਨੂੰ ਇਹ ਗੱਲ ਬੀਜੇਪੀ ਨੂੰ ਅਸੀਂ ਹਟਾਉਨੇ ਆ, ਆਉਂਦੀ ਤਾਂ ਹੈ, ਰੋਕਦੇ ਆ। ਜਦੋਂ ਕੋਈ ਉਹਨਾਂ ਨੂੰ ਇੱਥੇ ਚਾਹ ਪਾਣੀ ਵਾਲਾ ਜਾਂ ਖੜਨ ਵਾਲਾ ਬੰਦਾ ਕੋਈ ਨਹੀਂ ਮਿਲਦਾ, ਨਹੀਂ ਦਿਸਦਾ ਸਾਡਾ ਬੰਦਾ, ਤੇ ਫਿਰ ਉਹ ਕਿਵੇਂ ਜਾਊਗਾ, ਕਿਵੇਂ ਪੋਸਟਰ ਲਾਊਗਾ? ਕੰਧ ਸਾਡੀ ਹੈ, ਦਿੱਲੀ ਜਿਵੇਂ ਉਹਨਾਂ ਦੀ ਸੀ ਉਵੇਂ ਕੰਧ ਸਾਡੀ ਹੈ। ਹੈਂ, ਆ ਜਿਹੜੇ ਮਕਾਨ ਸ਼ਿਕਾਨ ਸਾਰੇ ਸਾਡੇ ਨੇ। ਸਾਨੂੰ ਕਿਸਾਨਾਂ ਨੂੰ ਵੜਨ ਦਿੱਤਾ ਦਿੱਲੀ 'ਚ ਉਹਨਾਂ ਨੇ? ਤੇ ਫਿਰ ਅਸੀਂ ਕਿਵੇਂ ਵੜਨ ਦੇਈਏ?
ਪਰ ਬੀਜੇਪੀ ਦੀ ਕੰਗਣਾ ਤਾਂ ਹੁਣ ਫੇਰ ਕਹਿ ਰਹੀ ਹੈ, 2 ਦਿਨ ਪਹਿਲਾਂ ਉਹ ਕਹਿੰਦੀ ਵੀ ਤਿੰਨ ਖੇਤੀ ਕਾਨੂੰਨ ਤਾਂ ਦੁਬਾਰਾ ਫੇਰ ਬਣਾਉਣੇ ਚਾਹੀਦੇ ਨੇ।
ਉਹ ਬਣਾਉਣੇ ਚਾਹੀਦੇ, ਉਹ ਵੀ ਬਣਾਉਣੀ ਹੈ। ਕੰਗਣਾ ਕੀ ਕਹਿੰਦੀ ਹੈ? ਆਪਣੇ ਤੇਰੇ ਖੱਟੜ ਕਹਿ ਗਿਆ ਵੀ ਕਹਿੰਦਾ ਨਕਲੀ ਬੈਠੇ ਨੇ ਉੱਥੇ, ਅਸਲੀ ਹੈ ਹੀ ਨਹੀਂ। ਹਾਂ, ਕਹਿੰਦੇ ਉਹ ਫਿਰ ਕੱਲ ਇੱਕ ਬੋਲਿਆ ਬੀਜੇਪੀ ਦਾ, ਉਹ ਕਹਿੰਦਾ ਇਹ ਇਹਨਾਂ ਨੇ ਟੂਲ ਟੈਕਸ ਲਾ ਛੱਡਿਆ। ਫਿਰ ਤੇਰੇ ਵਰਗੇ ਪੱਤਰਕਾਰ ਨੇ ਦੱਸਿਆ, ਉਹ ਕਹਿੰਦਾ ਵੀ ਉਹ ਟੂਲ ਟੈਕਸ ਜਿਹੜੇ ਕਹਿੰਦਾ ਕਿ ਸੜਕ ਦੇ ਉੱਤੇ ਜਿਹੜੇ ਪੁਲ ਦੇ ਉੱਤੇ ਟੂਲ ਟੈਕਸ ਕਹਿੰਦਾ ਉੱਥੇ ਤਾਂ ਕਹਿੰਦਾ ਕਿ ਉਹ ਪੁਲੀ ਬੰਦ ਹੈ, ਟੱਪਣ ਨੂੰ ਥਾਂ ਹੀ ਨਹੀਂ, ਉੱਥੋਂ ਟੱਪ ਟੂਲ ਟੈਕਸ ਕਿਹਨੂੰ ਲਾਉਣਗੇ? ਹੈ ਹੀ ਨਹੀਂ। ਹੈਂ, ਇਹ ਤਾਂ ਇਹਨਾਂ ਦੀਆਂ ਤਾਂ ਆਹ ਗੱਲਾਂ ਨੇ ਜੀ। ਹੁਣ ਇੱਕ ਸਾਡੇ ਬੰਦੇ ਨੇ, ਭਰਾ ਨੇ ਉੱਠ ਕੇ, ਅਸੀਂ ਦੇਖਿਆ ਟੀਵੀ ਤੇ, ਉਹ ਉੱਠ ਕੇ ਗਿਆ, ਉਹ ਕਹਿੰਦਾ, "ਤੋਕੀ ਬੀਜੇਪੀ ਦੀ ਸਰਕਾਰ ਨਹੀਂ ਅਸੀਂ ਆਉਣ ਦਿੰਦੇ।" ਖੱਟੜ ਕਹਿੰਦਾ, "ਇਹਨੂੰ ਲੈ ਜਾਓ ਫੜ ਕੇ ਬਾਹਰ।" ਤੇ ਸਾਨੂੰ ਉੱਥੇ ਵੀ ਇਹ ਕਹਿੰਦੇ ਗੱਲਾਂ ਕਰਦੇ ਨੇ। ਸਾਡਾ ਤਾਂ ਮਸਤਕ ਬੀਜੇਪੀ ਨਾਲ ਹੈ। ਸਾਡਾ ਹਾਂ।
ਬੀਜੇਪੀ ਹਟਾਉਣੀ ਹੈ। ਬਾਈ ਜੀ ਹੋਰੀ ਬੈਠੇ ਨੇ। ਹਾਂਜੀ ਬਾਈ ਜੀ, ਕੀ ਮੂਡ ਹੈ ਐਤਕੀ ਹਰਿਆਣੇ ਦਾ?
ਬਾਈ ਜੀ, ਅਸੀਂ ਤਾਂ ਸਾਡੇ ਪਿੰਡ ਬਾਰੇ ਗੱਲ ਦੱਸਾਂਗੇ ਤੁਹਾਨੂੰ ਵੀ ਸਾਡੇ ਪਿੰਡ ਦਾ ਕੀ ਮੂਡ ਆ, ਸਾਡੇ ਹਰਿਆਣੇ ਦਾ ਕੀ ਮੂਡ ਆ। ਪੰਜਾਬ ਦੀ ਗੱਲ ਨਾ ਪੁੱਛਿਓ।
ਨਹੀਂ, ਮੈਂ ਤਾਂ ਹਰਿਆਣੇ ਬਾਰੇ ਹੀ ਪੁੱਛ ਰਿਹਾ। ਤੁਹਾਡਾ ਹਰਿਆਣੇ ਵਾਲਿਆਂ ਦਾ ਕੀ ਮੂਡ ਹੈ ਐਤਕੀ?
ਪਿੰਡ ਦਾ ਸਾਥ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਪਹਿਲਾਂ ਤਾਂ ਬੇਟਾ ਤੁਹਾਡਾ ਸਾਡੇ ਪਿੰਡਾਂ ਦਾ ਬਹੁਤ ਬਹੁਤ ਧੰਨ ਕਰਦਾ ਸਾਡਾ ਸਾਰਾ ਨਗਰ ਤੁਹਾਡਾ।
ਜੀ।
ਤੇ ਉਸ ਬਾਰੇ ਬੇਨਤੀ ਕਰਦੇ ਹਾਂ ਅਸੀਂ ਬੇਟਾ ਵੀ ਸਾਡੇ ਤੋਂ ਪਹਿਲਾਂ ਜਿਹੜਾ ਇਲੈਕਸ਼ਨ ਹੋਇਆ ਐਮਪੀਆਂ ਦਾ, 5-4 ਮਹੀਨੇ ਪਹਿਲਾਂ, ਉਦੋਂ ਅਸੀਂ ਇੱਥੇ ਬੀਜੇਪੀ ਦਾ ਬੰਦਾ ਪਿੰਡ 'ਚ ਅਸੀਂ ਵੜਨ ਨਹੀਂ ਦਿੱਤਾ।
ਅੱਛਾ।
ਉਹਦੇ ਪਿੱਛੇ ਸਾਡੇ ਕਿਸਾਨਾਂ ਤੇ ਘੱਟੋ ਘੱਟ 15-20 ਕਿਸਾਨਾਂ ਦੇ ਕੇਸ ਪਿਆ। ਕੇਸ ਪਿਆ, ਉਦੋਂ ਬਾਅਦ ਸਾਡੇ ਬੰਦੇ ਖੇਤੋਂ ਸਪਰੇਅ ਕਰਕੇ ਚੱਕ ਲਏ। ਉਹ ਚੱਕੇ, ਅਸੀਂ ਸਾਰੇ ਪਿੰਡ ਨੇ ਜਾ ਕੇ ਰਾਤ ਨੂੰ ਧਰਨਾ ਲਾ ਕੇ ਸਾਡੇ ਬੰਦੇ ਨਾਲ ਚੜ੍ਹਾ ਕੇ ਲਏ ਅਸੀਂ।
ਅੱਛਾ।
ਹਾਂ, ਤੇ ਹੁਣ ਬੇਨਤੀ ਅੱਗੇ ਕਰਦੇ ਹਾਂ ਅਸੀਂ ਬਾਈ, ਜਿਹੜੀ ਸਾਡਾ ਹੁਣ ਇਲੈਕਸ਼ਨ ਆ ਰਿਹਾ, ਵੀ ਸਾਡਾ ਸਾਰਾ ਹੀ ਨਗਰ, ਚੱਲ ਜੇ ਕੋਈ ਪਾਰਟੀਆਂ ਦਾ ਬੜਾ ਪੱਕਾ ਬੰਦਾ, ਕੋਈ 10-20 ਵੋਟਾਂ ਉੱਧਰ ਉਹਦੀ 50 ਵੋਟਾਂ ਪੈ ਜਾਣਗੀਆਂ, ਤੇ ਸਾਡਾ ਸਾਰਾ ਪਿੰਡ ਇੱਕ ਤਰਫਾ ਹੋਊਗਾ ਤੇ ਕਾਂਗਰਸ ਨੂੰ ਵੋਟਾਂ ਪਾਊਗਾ ਤੇ ਬੀਜੇਪੀ ਨੂੰ ਇੱਥੋਂ ਹਰਾਊਗਾ ਹਰਿਆਣਾ।
ਮਤਲਬ ਬੀਜੇਪੀ ਨੂੰ ਭਜਾਉਣਾ ਹੀ ਭਜਾਉਣਾ।
ਭਜਾਉਣਾ ਹੀ ਭਜਾਉਣਾ। ਜਿਹੜਾ ਸਾਡਾ ਸਾਰੇ ਹਰਿਆਣੇ ਨੇ ਮੂਡ ਕਰ ਲਿਆ, ਜਥੇਬੰਦੀਆਂ ਨੇ ਫੈਸਲਾ ਕਰ ਲਿਆ ਵੀ ਕੋਈ ਵੀ ਆ, ਜਿਹੜਾ ਬੰਦਾ ਜਿੱਤਦਾ ਕਿਸੇ ਪਾਰਟੀ ਦਾ, ਉਹਨੂੰ ਜਿਤਾਓ। ਉੱਥੇ ਜਿਵੇਂ ਕਾਂਗਰਸ ਜਿੱਤ ਰਹੀ ਆ, ਵੀ ਉਹਨੂੰ ਵੋਟ ਪਾਓ। ਜੇ ਕਾਂਗਰਸ ਨੇ ਕਿਸੇ ਬੀਜੇਪੀ ਦੇ ਬੰਦੇ ਨਾਲ ਰਲ ਕੇ, ਮਤਲਬ ਵੀ ਇੱਥੇ ਕੈਂਡੀਡੇਟ ਬਣਿਆ, ਉਹਨੂੰ ਵੋਟ ਨਹੀਂ ਪਾਉਣੀ। ਇਹ ਵੀ ਸਾਡਾ
ਪਰ ਬੀਜੇਪੀ ਤਾਂ ਪੂਰੀਆਂ ਪੱਟਾਂ ਤੇ ਥਾਪੀਆਂ ਮਾਰ ਰਹੀ ਵੀ ਐਤਕੀ ਤੀਜੀ ਵਾਰ ਫੇਰ ਹਰਿਆਣੇ 'ਚ ਸਰਕਾਰ ਬਣੂ।
ਤਾਂ ਬੇਟਾ ਸੁਣਦੇ ਹੋ, 10 ਸਾਲ ਦੇ ਗੱਪ ਵੱਜੀ ਜਾਂਦੇ ਨਾ। ਪਹਿਲਾਂ ਦੇਖ, 19 ਚ ਵੀ ਅਸੀਂ ਗੱਪਾਂ 'ਚ ਆ ਗਏ, ਹੁਣ 24 ਚ ਕੋਈ ਗੱਪਾਂ 'ਚ ਨਹੀਂ ਉਹਨਾਂ ਦੇ।
ਜੀ।
ਹਾਂ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਬੀਜੇਪੀ ਹਰਾਉਣੀ ਹੈ ਜੀ।
ਅੱਛਾ, ਬੀਜੇਪੀ ਹਰਾਉਣੀ।
ਹਾਂਜੀ, ਹਾਂ।
ਕਾਹਤੋਂ?
ਬਸ ਇਹ ਸਾਰੇ ਤੁਹਾਨੂੰ ਦੱਸ ਕੇ ਹਟੇ ਆ। ਹਾਂਜੀ।
ਨਹੀਂ, ਤੁਸੀਂ ਵੀ ਦੱਸ ਦਿਓ।
ਨਹੀਂ, ਇਹ ਬਸ ਸਾਰੇ ਬੀਜੇਪੀ ਦੇ ਵਿਰੋਧ ਆ ਜੀ।
ਅੱਛਾ।
ਹਾਂਜੀ।
ਕਾਹਤੋਂ ਵਿਰੋਧ ਹੈ?
ਬਸ ਆ ਪਤਾ ਹੀ ਹੈ ਕਿਸਾਨਾਂ ਨਾਲ ਕੀ ਹਾਲ ਕੀਤਾ ਜੀ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਮਿੱਤਰ ਪਿਆਰਿਓ, ਦੇਖੋ ਤੁਸੀਂ ਦੇਖ ਰਹੇ ਹੋ ਹਰਿਆਣੇ ਦੇ ਪਿੰਡ ਲਹਿੰਗੇਵਾਲਾ ਤੋਂ ਤੁਹਾਨੂੰ ਦਿਖਾ ਰਹੇ ਹਾਂ। ਬਾਈ ਜੀ ਹੋਰੀ ਬੈਠੇ। ਕਿਵੇਂ ਬਾਈ ਜੀ?
ਠੀਕ ਹੈ ਜੀ।
ਕਿਵੇਂ, ਕੀ ਮੂਡ ਹੈ ਐਤਕੀ?
ਐਤਕੀ ਤਾਂ ਬੀਜੇਪੀ ਭਜਾਉਣੀ ਹੈ ਬਸ।
ਦਵਲਣੀ ਪੂਰੀ?
ਪੂਰੀ ਦਵਲਣੀ ਹੈ।
ਕੀ ਕਾਰਨ ਹੈ?
ਕਾਰਨ ਤਾਂ ਬਸ ਹੁਣ ਪਤਾ ਹੀ ਹੈ ਜੋ ਕੁਝ ਹੋਇਆ ਕਿਸਾਨਾਂ ਨਾਲ, ਧੱਕਾ ਹੋਇਆ।
ਅੱਛਾ।
ਇਸੇ ਕਰਕੇ।
ਅੱਛਾ।
ਔਰ ਇਸ ਕਰਕੇ ਕਾਂਗਰਸ ਨੂੰ ਵੋਟ ਪਾਵਾਂਗੇ।
ਕਾਂਗਰਸ ਨੂੰ?
ਹਾਂ, ਪਹਿਲੀ ਵਾਰ ਪਾਵਾਂਗੇ, ਕਿਤੇ ਪਾਈਆਂ ਨਹੀਂ ਸੀਗੀਆਂ।
ਅੱਛਾ।
ਇਸੇ ਕਰਕੇ ਹੀ ਪਾਵਾਂਗੇ।
ਠੀਕ, ਠੀਕ, ਠੀਕ।
ਹਾਂ।
ਉਹਦੇ ਵਿਰੋਧ 'ਚ ਹੀ ਪਾਉਣੀ ਹੈ ਜੀ।
ਦੇਖੋ ਜੀ, ਗੱਲ ਇਦਾਂ ਕਿ ਜਿਸ ਤਰ੍ਹਾਂ ਹਰਿਆਣੇ ਦਾ ਮੂਡ ਨਜ਼ਰ ਆ ਰਿਹਾ, ਜਿੱਥੇ ਵੀ ਜਾਂਦੇ ਆ ਬੀਜੇਪੀ ਦੇ ਪੂਰੇ ਖਿਲਾਫ ਨੇ ਹਰਿਆਣੇ ਵਾਲੇ ਹੋਏ ਪਏ। ਔਰ ਮੈਨੂੰ ਲੱਗਦਾ ਕਿ ਪੂਰੇ ਭਾਰਤ ਦੇ ਵਿੱਚੋਂ ਬੀਜੇਪੀ ਦਾ ਸਫਾਇਆ ਕਰਨ ਦਾ ਮੁੱਢ ਹਰਿਆਣੇ ਵਾਲੇ ਬੰਨ੍ਹ ਰਹੇ ਨੇ, ਕਿਉਂਕਿ ਪੂਰੇ ਭਾਰਤ ਦੇ ਵਿੱਚ ਇੱਕ ਵੱਡਾ ਮੈਸੇਜ, ਇੱਕ ਵੱਡਾ ਸੰਦੇਸ਼ ਜਾਏਗਾ ਜੇਕਰ ਬੀਜੇਪੀ ਹਰਿਆਣੇ 'ਚ ਹਾਰ ਗਈ, ਕਿਉਂਕਿ ਹਰਿਆਣਾ ਪਹਿਲਾਂ ਪਿਛਲੇ 10 ਸਾਲ ਤੋਂ ਬੀਜੇਪੀ ਦਾ ਗੜ੍ਹ ਰਿਹਾ ਤੇ ਅੱਜ ਜੇ ਹਰਿਆਣੇ 'ਚ ਹੀ ਬੀਜੇਪੀ ਮੂਧੇ ਮੂੰਹ ਡਿੱਗ ਪਈ ਤਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਭਾਰਤ 'ਚੋਂ ਬੀਜੇਪੀ ਦਾ ਸਫਾਇਆ ਹੋ ਸਕਦਾ ਹੈ। ਔਰ ਇਹ ਜਿਹੜਾ ਮੁੱਢ ਹੈ, ਇਹ ਸ਼ਾਇਦ ਹਰਿਆਣੇ ਵਾਲੇ ਬੰਨਣ ਦੇ ਮੂਡ 'ਚ ਨਜ਼ਰ ਆ ਰਹੇ ਨੇ। ਇੱਧਰ ਬਾਈ ਜੀ ਹੋਰੀ ਬੈਠੇ ਆ, ਪੁੱਛਦੇ ਹਾਂ। ਹਾਂਜੀ ਬਾਈ ਜੀ, ਕਿਵੇਂ ਆ, ਕੀ ਸਥਿਤੀ ਹੈ?
ਠੀਕ ਹੈ।
ਕਿਵੇਂ ਤੁਹਾਡਾ ਹਰਿਆਣਾ ਕੀ ਕਹਿੰਦਾ?
ਹਰਿਆਣਾ ਦਾ ਬਸ ਐਂ ਕਹਿੰਦਾ ਵੀ ਇਹਨੂੰ ਦਬੱਲੋ ਇਹਨੂੰ ਬੀਜੇਪੀ ਵਾਲਿਆਂ ਨੂੰ।
ਅੱਛਾ।
ਹਾਂ।
ਤੇ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਦੇ ਇੱਥੇ ਕੋਈ ਉਹ ਨਹੀਂ।
ਕਿਉਂ?
ਉਹ ਗੱਪ ਸ਼ੱਪ ਹੀ ਮਰੀ ਜਾਂਦੇ ਐਵੇਂ, ਕਿਹੜਾ ਕੋਈ ਗੱਲ ਨਹੀਂ ਚੱਲਦੀ ਲੈਣਾ ਦੇਣਾ ਨਹੀਂ।
ਤੇ ਪੰਜਾਬ 'ਚ ਤਾਂ ਸਰਕਾਰ ਬਣਾ ਗਏ ਉਹ।
ਉਹ ਸਰਕਾਰ ਤਾਂ ਕਿ 1 ਵਜੇ ਤੱਕ ਕਦੋਂ ਵੀ ਬਣਾ ਲਾ ਜਾ ਕਹਿ ਕੇ ਗੱਪ ਮਾਰ ਕੇ।
ਅੱਛਾ।
ਹਾਂ, ਮਗਰ ਉਹਨੇ ਨਹੀਂ ਮੰਨਦੀ, ਹੁਣ ਬਣਾ ਕੇ ਦਿਖਾਵੇ।
ਕਿੱਥੇ, ਪੰਜਾਬ 'ਚ?
ਹਾਂ, ਕਿਤੇ ਨਹੀਂ ਬਣਦੀ।
ਅੱਛਾ। ਪਰ ਉਹ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਹਰਿਆਣੇ 'ਚ ਆ ਕੇ ਤੁਹਾਨੂੰ ਵੀ ਕਹਿ ਹੀ ਰਹੇ ਆ ਵੀ ਸਾਡੀ ਸਰਕਾਰ ਬਣਾਓ, ਅਸੀਂ ਪੰਜਾਬ 'ਚ ਤਾਂ ਬਹੁਤ ਕਮਾਲ ਕਰ ਦਿੱਤੀ ਆ।
ਉਹ ਜਦੋਂ ਲੋਕ ਜੁੜ ਜਾਣ ਨਾ, ਉਦੋਂ ਪਰਮਾਤਮਾ ਨਾਲ ਹੁੰਦਾ ਹੈ। ਕੁਛ ਨਹੀਂ ਇਹ ਕਰ ਸਕਦੇ, ਐਵੇਂ ਫਿਰਦੇ ਰਹਿਣਗੇ ਮਾਰਦੇ ਪੂਛਾਂ।
ਤੁਹਾਨੂੰ ਕੀ ਲੱਗਦਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਿੱਧਰ ਨੂੰ ਜਾ ਰਿਹਾ ਸਮਾਂ?
ਸਮਾਂ ਤਾਂ ਕਾਂਗਰਸ ਦਾ ਆਊਗੀ ਯਾਰ, ਸਰਕਾਰ ਆਊਗੀ ਸਾਡੇ ਹਰਿਆਣੇ 'ਚ। ਹਾਂ, ਆ ਬੀਜੇਪੀ ਪੰਜ ਚਾਰ ਲਏਗੀ ਤਾਂ ਮੈਂ ਕਹਿੰਦਾ ਨਹੀਂ, ਕੋਈ ਦੋ ਚਾਰ ਹੋਰ ਰਹਿ ਜਾਣਗੇ ਤੇ ਨਹੀਂ ਸਾਰੀ ਕਾਂਗਰਸ ਕਾਂਗਰਸ ਹੀ ਚੱਲਦੀ ਹੈ।
ਅੱਛਾ।
ਹਾਂ।
ਤੇ ਕਾਂਗਰਸ ਦੀ ਪਹਿਲਾਂ ਵੀ ਜਦੋਂ ਹੁੱਡਾ ਮੁੱਖ ਮੰਤਰੀ ਰਹੇ ਆ ਤੇ ਪਹਿਲਾਂ ਵੀ ਸਰਕਾਰ ਰਹੀ ਆ ਕਾਂਗਰਸ ਦੀ ਹਰਿਆਣੇ ਵਾਲ।
ਇਹਦੀ ਵੀ ਦੇਖੀ ਹੈ, ਇਨੈਲੋ ਦੀ ਵੀ ਦੇਖੀ ਹੈ, ਸਾਰੇ ਦੇਖੇ ਨਾ, ਪਰ ਉਹਨਾਂ ਦੇ ਵਿੱਚੋਂ ਮੰਨ ਲਾ ਗੱਲ ਵੀ ਆਪਾਂ ਜੇ ਚੁਣੀਏ ਨਾ ਤੇ ਕਾਂਗਰਸ ਬਿਹਤਰ ਹੈ।
ਮਤਲਬ ਹੈ ਤਾਂ ਸਾਰੇ ਹੀ ਲੁਟੇਰੇ, ਪਰ ਜੇਕਰ ਥੋੜਾ ਜਿਹਾ ਘੱਟ ਵੇਖੀਏ ਤਾਂ ਕਾਂਗਰਸ ਹੈ।
ਸਾਰੇ ਲੁਟੇਰੇ। ਕਾਂਗਰਸ ਹੈ ਵੀ ਸੋ ਕਾਂਗਰਸ ਮਾੜੀ ਮੋਟੀ ਹਮਦਰਦੀ ਹੈ, ਹੋਰ ਨੂੰ ਕਿਸੇ ਨੂੰ ਹੈ ਹੀ ਨਹੀਂ। ਹੋਰ ਨਾ ਕੋਈ ਇਨੈਲੋ ਵਾਲਿਆਂ ਨੂੰ, ਨਾ ਕੋਈ ਹੋਰ ਨੂੰ, ਕਿਸੇ ਨੂੰ ਨਹੀਂ। ਲੁੱਟਾਂ ਲੁੱਟਾਂ ਕਰਨ ਆਏ ਨਾ।
ਲੁਟੇਰੇ ਨੇ।
ਲੁਟੇਰੇ ਨੂੰ।
ਅੱਛਾ।
ਹਾਂ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹੋਗੇ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਸ ਤਾਂ ਵੀ ਮੋਦੀ ਵਿੱਚ ਭਜਾਓ ਤੇ ਦੇਸ਼ ਬਚਾਓ।
ਅੱਛਾ।
ਭਾਜਪਾ ਦਾ ਸਾਡਾ ਸਖਤ ਵਿਰੋਧ ਹੈ ਸਾਡੇ ਪਿੰਡ 'ਚ। ਤੇ ਬਾਕੀ ਮਹਿੰਗਾਈ ਬਾਰੇ ਦੇਖੋ, ਜਿਹੜੀ ਬਾਸਮਤੀ ਮਤਲਬ ਅੱਜ ਕੱਲ੍ਹ ਪਰ 4500 ਵਿਕ ਰਹੀ ਸੀ, 5000 ਵਿਕ ਰਹੀ ਸੀ, ਹੁਣ 2500 ਖਰੀਦ ਰਹੇ ਨੇ। ਵਪਾਰੀਆਂ ਦੀ ਸਰਕਾਰ ਹੈ, ਵਪਾਰੀਆਂ ਨੂੰ ਦੇ ਕੇ ਖੁੱਲ੍ਹਾ ਤੇ ਜਮ੍ਹਾਂ ਕਰੀ ਜਾਂਦੇ ਨੇ ਉਹ। ਤੇ ਅੱਜ ਪਿਆਜ਼ ਲਾ ਲਓ, ਲਸਣ ਲਾ ਲਓ, ਕਿੰਨੀ ਕਿੰਨੀ ਮਹਿੰਗਾਈ ਕਰ ਰੱਖੀ ਇਹਨਾਂ ਨੇ। ਡੀਜ਼ਲ ਪੈਟਰੋਲ ਲਾ ਲਓ, ਕਹਿੰਦੇ ਸਸਤਾ ਦੇਵਾਂਗੇ, ਉਹ ਦੇਖੋ 100 ਰੁਪਏ ਤਕਰੀਬਨ ਉਹ ਪਹੁੰਚਾ ਰੱਖਿਆ। ਆਮ ਜਨਤਾ ਦਾ ਬੁਰਾ ਹਾਲ ਹੈ।
ਜਿਵੇਂ ਤੁਸੀਂ ਕਿਹਾ ਵੀ ਅਸੀਂ ਚਾਹੁੰਦੇ ਆ ਮੋਦੀ ਨੂੰ ਭਜਾਓ, ਬੀਜੇਪੀ, ਤੁਹਾਡਾ ਇਕੱਲੇ ਪਿੰਡ ਦਾ ਹੀ ਹੈ ਕਿ ਪੂਰੇ ਹਰਿਆਣੇ 'ਚ ਹੈ?
ਸਾਡੇ ਹਰਿਆਣੇ 'ਚ ਪੂਰੇ ਤਕਰੀਬਨ ਕਾਂਗਰਸ ਦੀ ਹਵਾ ਹੋ ਰਹੀ ਹੈ। ਅੱਛਾ। ਵੀ ਭਾਜਪਾ ਜਾ ਰਹੀ ਹੈਗੀ, ਕਾਂਗਰਸ ਆ ਰਹੀ ਹੈ। ਚਲੋ ਤਕਰੀਬਨ 10 ਸਾਲ ਇਹ ਰਾਜ ਕਰ ਗਏ, ਕਿਸੇ ਨੂੰ ਕੁੱਟ ਗਏ, ਕਿਸੇ ਨੂੰ ਡਾਂਗਾਂ ਨਾਲ ਕੁੱਟ ਗਏ, ਕਿਸੇ ਨੂੰ ਜੇਲ੍ਹਾਂ ਸੁੱਟ ਗਏ। ਸਭ ਕੁਝ ਇਹਨਾਂ ਨੇ ਆਪਦਾ ਤਾਨਾਸ਼ਾਹੀ ਅਪਣਾਈ। ਤੇ ਇਸ ਵਾਰ ਕਾਂਗਰਸ ਆ ਰਹੀ ਹੈ ਬਸ।
ਠੀਕ ਹੈ।
ਤਕਰੀਬਨ।
ਮਿੱਤਰੋ, ਤੁਸੀਂ ਸੁਣ ਰਹੇ ਹੋ, ਹਰਿਆਣੇ ਦੇ ਪਿੰਡਾਂ ਦੇ ਲੋਕ ਸਪਸ਼ਟ ਕਹਿ ਰਹੇ ਨੇ ਕਿ ਬੀਜੇਪੀ ਬੁਰੀ ਤਰ੍ਹਾਂ ਭਜਾ ਰਹੇ ਆ, ਆਮ ਆਦਮੀ ਪਾਰਟੀ ਨੂੰ ਵੀ ਅਸੀਂ ਇੱਥੇ ਨਹੀਂ ਖੜਨ ਦੇਣਾ ਤੇ ਕਾਂਗਰਸ ਕਹਿੰਦੇ ਆ ਕਿ ਉਹਨਾਂ ਨਾਲੋਂ ਥੋੜੀ ਜਿਹੀ ਸਾਨੂੰ ਠੀਕ ਲੱਗਦੀ ਹੈ। ਹੁਣ ਵਕਤ ਦੱਸੇਗਾ, ਨਤੀਜੇ ਵਾਲਾ ਦਿਨ ਦੱਸੇਗਾ, ਪਰ ਫਿਲਹਾਲ ਹਰਿਆਣੇ ਦੇ ਪਿੰਡਾਂ ਦਾ ਮੂਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਬੀਜੇਪੀ ਦੇ ਖਿਲਾਫ ਹੈ। ਬੀਜੇਪੀ ਨੂੰ ਇੱਕ ਬਹੁਤ ਵੱਡਾ ਸਬਕ ਮਿਲੇਗਾ ਕਿ ਖੇਤਾਂ ਦੇ ਪੁੱਤਾਂ ਨਾਲ, ਕਿਸਾਨਾਂ ਨਾਲ ਪੰਗਾ ਲੈਣ ਦਾ ਅੰਜਾਮ ਕੀ ਹੋ ਸਕਦਾ ਹੈ। ਇਹ ਸ਼ਾਇਦ ਬੀਜੇਪੀ ਨੂੰ ਮੰਥਨ ਕਰਨਾ ਪਏਗਾ। ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਅੱਜ ਅਸਤੀਫਾ ਦੇ ਦਿੱਤਾ ਹੈ। ਸ਼ਾਇਦ ਉਹ ਫਿਰ ਦੁਬਾਰਾ ਕਾਂਗਰਸ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। 2 ਦਿਨਾਂ ਤੱਕ ਉਹ ਵੀ ਸਪਸ਼ਟ ਹੋ ਜਾਏਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ ਮਿਹਰਬਾਨੀ, ਸ਼ੁਕਰੀਆ।